ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਦਰਸ਼ਨ ਦੀਦਾਰੇ ਕਰਨ ਆਏ ਹੋਏ ਹਾਂ ਜੀ ਗੁਰਦੁਆਰਾ ਸ਼੍ਰੀ ਅਟਾਰੀ ਸਾਹਿਬ, ਪਾਤਸ਼ਾਹੀ 10ਵੀਂ ਹੈਗਾ ਜੀ, ਘੁੰਗਰਾਲੀ ਸਿੱਖਾਂ, ਜ਼ਿਲ੍ਹਾ ਲੁਧਿਆਣਾ। ਤੇ ਇੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਸੀਗੇ ਜੀ ਉੱਚ ਦਾ ਪੀਰ ਬਣ ਕੇ ਮਾਛੀਵਾੜੇ ਤੋਂ, ਤੇ ਉਹਨਾਂ ਦੇ ਨਾਲ ਸੀਗੇ ਭਾਈ ਗਨੀ ਖਾਨ ਜੀ ਤੇ ਭਾਈ ਨਬੀ ਖਾਨ ਜੀ। ਤੇ ਇੱਥੇ ਉਹ ਇੱਕ ਭਾਈ ਨੱਥੂ ਮਿਸਤਰੀ ਜੀ ਨੂੰ ਮਿਲਣ ਆਏ ਸੀ, ਕਿਉਂਕਿ ਗੁਰੂ ਸਾਹਿਬ ਜੀ ਉਹਨਾਂ ਨੂੰ ਪਹਿਲਾਂ ਹੀ ਜਾਣਦੇ ਸੀ। ਭਾਈ ਨੱਥੂ ਮਿਸਤਰੀ ਉਹ ਸੀਗੇ ਜੀ, ਉਹ ਗੁਰੂ ਸਾਹਿਬ ਜੀ ਲਈ ਆਪਣੇ ਹੱਥੀਂ ਸ਼ਸਤਰ ਤਿਆਰ ਕਰਕੇ ਭੇਟ ਕਰਿਆ ਕਰਦੇ ਸਨ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ। ਤਾਂ ਜਦੋਂ ਕੁਝ ਸਮਾਂ ਹੋਇਆ, ਭਾਈ ਨੱਥੂ ਮਿਸਤਰੀ ਜੀ ਗੁਰੂ ਸਾਹਿਬ ਜੀ ਲਈ ਸ਼ਸਤਰ ਦੇਣ ਨਾ ਗਏ, ਤਾਂ ਗੁਰੂ ਸਾਹਿਬ ਜੀ ਇੱਥੇ ਆਏ ਉਹਨਾਂ ਨੂੰ ਮਿਲਣ ਦੀ ਖਾਤਰ, ਤੇ ਉਹਨਾਂ ਨੇ ਭਾਈ ਨੱਥੂ ਮਿਸਤਰੀ ਜੀ ਨੂੰ ਬੁਲਾਵਾ ਭੇਜਿਆ। ਤਾਂ ਭਾਈ ਨੱਥੂ ਮਿਸਤਰੀ ਜੀ ਨੇ ਗੁਰੂ ਜੀ ਨੂੰ ਇੱਕ ਤੀਰ ਕਮਾਨ, 22 ਤੀਰ, ਦੋ ਤਲਵਾਰਾਂ ਅਤੇ ਦੋ ਤਮੰਚੇ ਭੇਂਟ ਕੀਤੇ ਸੀ। ਤੇ ਆਪਾਂ ਦਰਸ਼ਨ ਕਰਾਉਣ ਜਾ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਅਟਾਰੀ ਸਾਹਿਬ, ਪਿੰਡ ਘੁੰਗਰਾਲੀ ਸਿੱਖਾਂ, ਜ਼ਿਲ੍ਹਾ ਲੁਧਿਆਣਾ।
ਆਤਮ ਚੀਨ ਪਰਾਤਮ ਚੀਨਾ, ਗੁਰ ਸੰਗਤ ਇਹ ਨਿਸਤਾਰ। ਗੁਰ ਕੀ ਦਾਤ ਨ ਮੇਟੈ ਕੋਈ, ਜਿਸ ਬਖਸ਼ੇ ਤਿਸ ਤਾਰੇ ਸੋਈ। ਜਨਮ ਮਰਨ ਦੁਖ ਨੇੜ ਨ ਆਵੈ, ਮਨ ਸੋ ਪ੍ਰਭ ਅਪਰੇ ਅਪਾਰਾ ਏ। ਗੁਰ ਤੇ ਭੂਲੇ।